ਟਾਈਮ ਬਹੁਤ ਜ਼ਿਆਦਾ ਮਾੜੀ ਹਾਲਤ ਹੈ ਪਿੰਡ ਦੀ। ਤੁਸੀਂ ਵੇਖ ਹੀ ਲਿਆ ਹੋਏਗਾ ਕਿ ਪਾਣੀ ਜਿਹੜਾ ਆ ਉਹ ਕਾਫੀ ਜ਼ਿਆਦਾ ਆ।
ਜਦੋਂ ਸਾਨੂੰ ਪਤਾ ਲੱਗਾ ਵੀ ਪਾਣੀ ਆਉਣ ਡਿਆ, ਸਾਡੇ ਡੇਰਿਆਂ 'ਚ ਵੜ ਗਿਆ, ਅਸੀਂ ਭੱਜ ਕੇ ਆਪਣੀ ਜਾਨ ਬਚਾਈ। ਜਦੋਂ ਅਸੀਂ ਆਉਣ ਡੇ ਆ, ਅਜੇ ਅਸੀਂ ਇੱਥੇ ਪਿੰਡ 'ਚ ਦਾਖਲ ਹੋਏ, ਉੱਥੋਂ ਪੁਲ ਟੁੱਟ ਗਿਆ। ਸਾਡੇ ਡੇਰਿਆਂ ਤੇ ਇੰਨਾ ਨਾ ਪਾਣੀ ਖਲੋਤਾ, ਸਾਡੇ ਕਮਰੇ ਡੁੱਬੇ ਪਏ ਆ।
ਸਰਕਾਰੀ ਮਦਦ ਨਹੀਂ ਹੋਈ ਕੋਈ?
ਵੀਰੇ, ਕਿਸੇ ਤਰੀਕੇ ਦੀ ਕੋਈ ਮਦਦ ਨਹੀਂ ਹੋਈ, ਇੱਥੇ ਕੋਈ ਵੀ ਨਹੀਂ ਪਹੁੰਚਿਆ।
ਸਾਡਾ ਤਾਂ ਘਰ ਇੱਕਦਮ ਰਿਹਾ ਹੀ ਨਹੀਂ ਉਹ ਵੀ, ਸਾਡਾ ਤਾਂ ਸਾਰਾ ਚੀਜ਼ਾਂ ਹੀ ਰੁੜ ਫੁੜ ਗਈਆਂ। ਜਿਹੜੀ ਸਾਡੀ ਜ਼ਮੀਨ ਦੇ ਵਿੱਚ ਝੋਨਾ ਲੱਗਾ ਸੀ, ਉਹ ਵੀ ਸਾਡਾ ਵੀ ਨਾਸ ਹੋ ਗਿਆ। ਸਾਡਾ ਅਸੀਂ ਡੰਗਰ ਵਾਸਤੇ ਨਾ ਕੁਝ ਪਾ ਸਕਦੇ ਆ, ਨਾ ਕੁਝ ਖਵਾਲ ਸਕਦੇ, ਨਾ ਅਸੀਂ ਆਪਣੇ ਬੱਚਿਆਂ ਨੂੰ ਕੁਝ ਖਵਾਲ ਜੋਗੇ ਹੈਗੇ ਆ। ਸਾਡਾ ਆਟਾ ਦਾਣਾ ਕੁਝ ਨਹੀਂ ਰਿਹਾ ਨਾ ਕਿਤੇ।
ਸੀਐਮ ਸਾਹਿਬ ਤਾਂ ਕਹਿੰਦੇ ਜਹਾਜ਼ ਦੇਤਾ ਸੀ ਹੜ੍ਹ ਪੀੜਤਾਂ ਨੂੰ।
ਜਹਾਜ਼ ਉਹਨਾਂ ਵਾਸਤੇ, ਉਹਨਾਂ ਦੇ ਘੁੰਮਣ ਵਾਸਤੇ ਆ।
ਅੱਜ ਤੁਹਾਡੇ ਦੁਆਰ ਤੇ ਖੜੀ ਦੀਂਦੀ ਆਮ ਆਦਮੀ ਪਾਰਟੀ?
ਵੋਟਾਂ ਦੇ ਟਾਈਮ ਤੇ ਆਪਕੇ ਦਵਾਰ ਹੈ, ਬਾਅਦ ਵਿੱਚ ਨਹੀਂ ਹੈਗੀ ਉਹ, ਠੀਕ ਹੈ। ਉਸ ਟਾਈਮ ਤੇ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਉਹ ਆ ਸਕਦੀ ਆ, ਭਾਵੇਂ ਇੱਥੇ 9-9 ਫੁੱਟ ਪਾਣੀ ਹੋਵੇ, ਉਸ ਟਾਈਮ ਤੇ ਵੀ ਆ ਜਾਊਗੀ।
ਜੇ ਵੋਟਾਂ ਹੁੰਦੀਆਂ?
ਹਾਂਜੀ, ਵੋਟਾਂ ਹੁੰਦੀਆਂ ਤੇ ਇਸ ਟਾਈਮ ਤੇ ਪਾਣੀ ਦੇ ਵਿੱਚ ਵੀ ਆ ਜਾਣਾ ਸੀਗਾ।
ਉਹ ਸਭ ਦੇ ਬਸ ਨੱਚਣ ਤੇ, ਗਿੱਧਾ ਪਾਉਣ ਤੇ, ਭੰਗੜਾ ਪਾਉਣ ਤੇ, ਉਹ ਬੀਬੀ ਗੁਰਪ੍ਰੀਤ ਦੇ ਨਾਲ ਵਿਆਹ ਕਰਾਉਣ ਤੇ। ਉਹਨੇ ਕਰਾ ਲਿਆ, ਬਹਿ ਗਿਆ। ਆਹੋ, ਇਹੋ ਕੁਝ ਉਹਨੂੰ ਚਾਹੀਦਾ ਸੀ। ਉਹ ਹੁਣ ਵਿਚਾਰੇ ਨੂੰ ਕੁਰਸੀ ਮਿਲ ਗਈ ਹੈ, ਬਹਿ ਗਿਆ ਕੁਰਸੀ ਦੇ ਉੱਤੇ।
ਕੁਲਦੀਪ ਸਿੰਘ ਧਾਲੀਵਾਲ ਪਹੁੰਚੇ?
ਗੁਰਦੀਪ ਸਿੰਘ ਧਾਲੀਵਾਲ ਜਿਹੜੇ ਆ, ਜਿਸ ਟਾਈਮ ਤੇ ਪਾਣੀ ਇੱਥੇ ਏਰੀਆ ਦੇ ਵਿੱਚ ਨਹੀਂ ਸੀਗਾ, ਉਸ ਟਾਈਮ ਤੇ ਇੱਥੇ ਪਹੁੰਚੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਉਹ ਇੱਥੇ ਨਹੀਂ ਪਹੁੰਚੇ, ਠੀਕ ਹੈ। ਉਹ ਵੀ ਉਹਨਾਂ ਨੇ 12 ਵਜੇ ਆਏ ਆ ਰਾਤ ਦੇ ਕਿ ਮੈਂ ਲੋਕਾਂ ਨੂੰ ਕਵਾਂਗਾ ਕਿ ਮੈਂ ਤੁਹਾਡੇ ਨਾਲ ਆ, ਠੀਕ ਹੈ, ਮੈਂ ਇੱਥੋਂ ਦਾ ਬੰਨ ਬਚਾ ਲਿਆ ਏ, ਮੈਂ ਆਹ ਕਰ ਲਿਆ ਏ, ਠੀਕ ਹੈ। ਇਸ ਟਾਈਮ ਤੇ ਉਹ ਨਹੀਂ ਪਹੁੰਚੇ।
ਲੱਗਦਾ ਕੁਲਦੀਪ ਸਿੰਘ ਧਾਲੀਵਾਲ ਪਾਣੀ ਤੋਂ ਡਰਦੇ ਚੱਲ ਗਏ ਜਾਂ ਲੋਕਾਂ ਤੋਂ ਡਰਦੇ ਚੱਲ ਗਏ?
ਜਦੋਂ ਵੋਟਾਂ ਪੈਂਦੀਆਂ ਨੇ, ਉਦੋਂ ਤੇ ਟੁੱਟੀ ਸੜਕ ਤੋਂ ਆ ਗਏ ਸੀਗੇ। ਦੇਖੋ, ਮੇਰੀ ਗੱਲ ਸੁਣੋ, ਉਸ ਟਾਈਮ ਤੇ ਟੁੱਟੀ ਸੜਕ ਸੀਗੀ। ਉਸ ਟਾਈਮ ਤੇ ਜੇ ਘੱਟਾ ਪਵਾਉਂਦੇ ਆ ਸਕਦੇ ਆ ਤੇ ਆ ਹੁਣ ਇਸ ਟਾਈਮ ਪਾਣੀ ਘੱਟ ਹੈ, ਇਸ ਟਾਈਮ ਨਹੀਂ ਪਹੁੰਚ ਸਕਦੇ ਉਹ?
ਉਹ ਤਾਂ ਦਾਅਵੇ ਕਰੀ ਜਾਂਦੇ ਆ, ਕਹਿੰਦੇ ਜੀ ਅਸੀਂ ਫੀਡ ਵੰਡ ਰਹੇ ਹਾਂ, ਅਸੀਂ ਹਰਾ ਚਾਰਾ ਵੰਡ ਰਹੇ ਹਾਂ, ਅਸੀਂ ਰਾਸ਼ਨ ਪਹੁੰਚਾ।
ਦੇਖੋ ਜੀ, ਇਹਨਾਂ ਨੇ ਜਿਹੜੇ ਕੰਟੈਕਟ ਨੰਬਰ ਸਾਨੂੰ ਸ਼ੇਅਰ ਕੀਤੇ ਸੀਗੇ, ਠੀਕ ਹੈ, ਮੈਂ ਨਹੀਂ ਇਕੱਲੀ ਬੋਲਦੀ, ਇੱਥੇ ਸਾਰੇ ਏਰੀਆ ਦੇ ਵਿੱਚ ਘੁੰਮ ਕੇ ਤੁਸੀਂ ਪੁੱਛ ਲਓ ਵੀ ਉਹ ਕੰਟੈਕਟ ਨੰਬਰ ਤੇ ਜੇਕਰ ਅਸੀਂ ਕਾਲਸ ਕੀਤੀਆਂ ਹੈ, ਕੋਈ ਰਾਸ਼ਨ ਮੰਗਵਾਇਆ ਹੈ, ਠੀਕ ਹੈ, ਕੋਈ ਫੂਡ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਪਹੁੰਚਾਓ ਇੱਥੇ, ਕਿਸੇ ਤਰੀਕੇ ਦਾ ਕੋਈ ਫੂਡ ਜਿਹੜਾ ਨਹੀਂ ਪਹੁੰਚਿਆ।
ਉਹ ਤਾਂ ਕਹਿੰਦੇ ਮੁਰਗੀਆਂ ਦਾ ਮੁਆਵਜ਼ਾ ਵੀ ਦੇਵਾਂਗੇ ਅਸੀਂ।
ਉਹਨਾਂ ਨੇ ਕੋਈ ਵੀ ਮੁਆਵਜ਼ਾ ਨਹੀਂ ਦੇਣਾ। ਮੁਰਗੀਆਂ ਦਾ ਛੱਡੋ, ਆਂਡਿਆਂ ਦਾ ਹੀ ਦੇ ਦੇਣ। ਆਂਡੇ ਜਿਹੜੇ ਵਿਚਾਰੇ ਟੁੱਟ ਗਏ ਆ, ਉਹ ਕਿੱਥੇ ਜਾਣੇ ਆ? ਉਹਨਾਂ ਦਾ ਹੀ ਦੇ ਦੇਣ। ਉਹਨਾਂ ਨੂੰ ਆਪਣੇ ਕੱਪੜੇ ਖਰਾਬ ਹੋਣ ਦਾ ਡਰ ਹੈ ਕਿ ਅਸੀਂ ਜੇ ਪਾਣੀ ਦੇ ਵਿੱਚ ਉਤਰੇ ਤੇ ਸਾਡੇ ਕੱਪੜੇ ਖਰਾਬ ਹੋ ਜਾਣਗੇ। ਹੈਲੀਕਾਪਟਰ ਹੈ, ਰਾਸ਼ਨ ਸੁੱਟ ਰਹੇ ਨੇ ਉੱਤੋਂ ਹੀ। ਹੁਣ ਇਹ ਵੀ ਤਾਂ ਨਹੀਂ ਦਿਖਾਇਆ ਵੀ ਕਿਸੇ ਘਰ ਦੇ ਵਿੱਚ ਸੁੱਟਿਆ ਹੈ। ਮੈਨੂੰ ਤਾਂ ਲੱਗਦਾ ਉਹ ਪਾਣੀ ਦੇ ਵਿੱਚ ਸੁੱਟ ਕੇ ਅੱਗੇ ਚਲੇ ਗਏ ਨੇ, ਠੀਕ ਹੈ। ਸਿਰਫ ਉਹ ਵੀ ਕਾਹਦੇ ਵਾਸਤੇ? ਸਿਰਫ ਦਿਖਾਉਣ ਵਾਸਤੇ ਕਿ ਮੇਰਾ ਹੈਲੀਕਾਪਟਰ ਜਿਹੜਾ ਹੈ ਉਹ ਰਾਸ਼ਨ ਸੁੱਟ ਰਿਹਾ ਹੈ।
ਇਸ ਵਕਤ ਮੈਂ ਰਾਮਦਾਸ ਦੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹ ਦੇ ਨਾਲ ਲੋਕੀ ਜੂਝ ਰਹੇ ਨੇ। ਉਧਰਲੇ ਪਾਸੇ ਤਸਵੀਰ ਦੇਖ ਲਓ, ਪਾਣੀ ਹੀ ਪਾਣੀ ਹੈ, ਜਿੱਧਰ ਦੇਖੋਗੇ ਪਾਣੀ ਪਾਣੀ ਹੈ। ਘਰਾਂ ਦੇ ਵਿੱਚ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ ਹੈ। ਇਹੋ ਜੀ ਸਥਿਤੀ ਹੈ। ਭੈਣੇ, ਕਿਹੋ ਜੀ ਸਥਿਤੀ ਹੈ ਇਸ ਪਿੰਡ ਦੀ?
ਵੀਰੇ, ਇਸ ਟਾਈਮ ਬਹੁਤ ਜ਼ਿਆਦਾ ਮਾੜੀ ਹਾਲਤ ਹੈ ਪਿੰਡ ਦੀ। ਤੁਸੀਂ ਵੇਖ ਹੀ ਲਿਆ ਹੋਏਗਾ ਕਿ ਪਾਣੀ ਜਿਹੜਾ ਆ ਉਹ ਕਾਫੀ ਜ਼ਿਆਦਾ ਆ। ਚਲੋ ਅੱਜ ਤੁਸੀਂ ਥੋੜਾ ਟਾਈਮ ਲੇਟ ਪਹੁੰਚੇ ਹੋ ਕਿਸੇ ਪ੍ਰੋਬਲਮ ਕਰਕੇ, ਪਰ ਮਤਲਬ ਜਦੋਂ ਕੱਲ ਦੀ ਤੇ ਪਰਸੋਂ ਦੀ ਗੱਲ ਕਰੀਏ, ਉੱਥੇ ਉਸ ਟਾਈਮ ਤੇ ਪਾਣੀ ਜਿਹੜਾ ਆ ਉਹ 15-15 ਫੁੱਟ ਹੈਗਾ ਸੀਗਾ, ਠੀਕ ਹੈ, ਤੇ ਹੁਣ ਪਾਣੀ ਜਿਹੜਾ ਲੱਥਣਾ ਸ਼ੁਰੂ ਹੋ ਗਿਆ ਏ। ਪਰ ਇਸ ਟਾਈਮ ਤੱਕ ਦੀ ਗੱਲ ਜੇ ਮੈਂ ਕਰਾਂ ਤੇ ਪ੍ਰਸ਼ਾਸਨ ਦਾ ਕੋਈ ਵੀ ਪਰਸਨ ਜਿਹੜਾ ਹੈ ਉਹ ਇੱਥੇ ਨਹੀਂ ਪਹੁੰਚਿਆ।
ਸਰਕਾਰੀ ਮਦਦ ਨਹੀਂ ਹੋਈ ਕੋਈ?
ਵੀਰੇ, ਕਿਸੇ ਤਰੀਕੇ ਦੀ ਕੋਈ ਮਦਦ ਨਹੀਂ ਹੋਈ, ਇੱਥੇ ਕੋਈ ਵੀ ਨਹੀਂ ਪਹੁੰਚਿਆ।
ਸਰਕਾਰ ਦਾਅਵੇ ਕਰੀ ਜਾਂਦੀ ਆ।
ਸਰਕਾਰ ਸਿਰਫ ਦਾਅਵੇ ਹੀ ਕਰ ਸਕਦੀ ਆ, ਸਿਰਫ ਉਹ ਦਾਅਵਿਆਂ ਨੂੰ ਪੂਰਾ ਨਹੀਂ ਕਰ ਸਕਦੀ, ਠੀਕ ਹੈ। ਵੇਖੋ, ਇੱਥੇ ਜੇਕਰ ਗੱਲ ਕੀਤੀ ਜਾਵੇ, ਇੱਥੇ ਬੋਟਸ ਆ ਸਕਦੀਆਂ ਨੇ, ਠੀਕ ਹੈ, ਸਮਾਨ ਜਿਹੜਾ ਉਹ ਇੱਥੇ ਪ੍ਰੋਵਾਈਡ ਹੋ ਸਕਦਾ ਆ। ਜਿਹੜੀ ਪ੍ਰਸ਼ਾਸਨ ਆ, ਠੀਕ ਹੈ, ਉੱਪਰੋਂ ਉੱਪਰ ਆਉਂਦੀ ਹੈ, ਦੋ ਘਰਾਂ ਦੇ ਵਿੱਚ ਗਈ, ਉਥੋਂ ਆਪਣੀ ਵੀਡੀਓ ਬਣਾ ਕੇ ਬਸ ਪਵਾ ਕੇ ਲੋਕਾਂ ਦੇ ਹਿੱਤ 'ਚ ਗੱਲ ਕਰਦੀ ਹੈ। ਇਸ ਤੋਂ ਵੱਧ ਕੁਝ ਨਹੀਂ ਹੈਗਾ ਇੱਥੇ।
ਜੀ, ਸੀਐਮ ਸਾਹਿਬ ਤਾਂ ਕਹਿੰਦੇ ਜਹਾਜ਼ ਦੇਤਾ ਸੀ ਹੜ੍ਹ ਪੀੜਤਾਂ ਨੂੰ।
ਜਹਾਜ਼ ਉਹਨਾਂ ਵਾਸਤੇ, ਉਹਨਾਂ ਦੇ ਘੁੰਮਣ ਵਾਸਤੇ ਆ। ਵੇਖੋ, ਇੱਕ ਜਹਾਜ਼ ਨਾਲ ਸਾਰੀ ਜਿਹੜਾ ਪੰਜਾਬ ਹੈ ਉਹਨੂੰ ਬਚਾ ਸਕਦੇ ਨੇ ਉਹ? ਨਹੀਂ ਬਚਾ ਸਕਦੇ। ਇਸ ਟਾਈਮ ਤੇ ਲੋੜ ਕਿਹਨਾਂ ਦੀ ਹੈ? ਦੇਖੋ, ਜਿਹੜਾ ਪੰਜਾਬ ਪੁਲਿਸ ਹੈ, ਆਰਮੀ ਹੈ ਇੱਥੋਂ ਦੀ, ਉਹ ਫੋਰਸ ਦੀ ਜ਼ਿਆਦਾ ਜ਼ਰੂਰਤ ਹੈ ਇੱਥੇ, ਠੀਕ ਹੈ। ਉਹੀ ਇਸ ਟਾਈਮ ਤੇ ਜਿਹੜੀ ਆਰਮੀ ਹੈ ਉਹ ਕਾਹਦੇ ਵਾਸਤੇ ਹੈ? ਇਸ ਟਾਈਮ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਹੈ, ਠੀਕ ਹੈ। ਉਹਨਾਂ ਨੂੰ ਭੇਜਿਆ ਜਾਵੇ। ਹਰ ਇੱਕ ਘਰ ਦੇ ਵਿੱਚ ਵੇਖੋ ਪਾਣੀ ਚਾਹੀਦਾ ਹੈ, ਠੀਕ ਹੈ, ਸਾਫ਼ ਪਾਣੀ ਦੀ ਜ਼ਰੂਰਤ ਹੈ, ਮੈਡੀਸਿਨਸ ਦੀ ਜ਼ਰੂਰਤ ਹੈ, ਠੀਕ ਹੈ, ਉਹ ਪਹੁੰਚਾਈ ਜਾਣੀ ਚਾਹੀਦੀ ਹੈ।
ਆਪ ਸਰਕਾਰ ਦਾ ਇਹ ਇੱਕ ਨਾਰਾ ਸੀ, ਆਪ ਸਰਕਾਰ ਆਪਕੇ ਦਵਾਰ। ਅੱਜ ਤੁਹਾਡੇ ਦਵਾਰ ਤੇ ਖੜੀ ਦੀਂਦੀ ਆਮ ਆਦਮੀ ਪਾਰਟੀ?
ਵੋਟਾਂ ਦੇ ਟਾਈਮ ਤੇ ਆਪਕੇ ਦਵਾਰ ਹੈ, ਬਾਅਦ ਵਿੱਚ ਨਹੀਂ ਹੈਗੀ ਉਹ, ਠੀਕ ਹੈ। ਉਸ ਟਾਈਮ ਤੇ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਉਹ ਆ ਸਕਦੀ ਹੈ, ਭਾਵੇਂ ਇੱਥੇ 9-9 ਫੁੱਟ ਪਾਣੀ ਹੋਵੇ, ਉਸ ਟਾਈਮ ਤੇ ਵੀ ਆ ਜਾਊਗੀ।
ਜੇ ਵੋਟਾਂ ਹੁੰਦੀਆਂ?
ਹਾਂਜੀ, ਵੋਟਾਂ ਹੁੰਦੀਆਂ ਤੇ ਇਸ ਟਾਈਮ ਤੇ ਪਾਣੀ ਦੇ ਵਿੱਚ ਵੀ ਆ ਜਾਣਾ ਸੀਗਾ।
ਤੇ ਸੀਐਮ ਸਾਹਿਬ ਤਾਂ ਦੌਰੇ ਤੇ ਆ, ਉਹ ਤਾਂ ਮਿਲਦੇ ਪਏ ਆ ਹੜ੍ਹ ਪੀੜਤਾਂ ਨੂੰ, ਫਿਰ ਇਹ ਪਿੰਡ ਰਹਿ ਕਿਵੇਂ ਗਿਆ?
ਉਹ ਮੇਰੀ ਗੱਲ ਸੁਣੋ, ਮੀਟਿੰਗ ਜਾਂ ਤੇ ਇੱਕ ਚੀਜ਼ ਹੈਂਡਲ ਹੋ ਸਕਦੀ ਹੈ, ਜਾਂ ਫਿਰ ਮੀਟਿੰਗ ਅਟੈਂਡ ਕਰ ਸਕਦੇ ਨੇ, ਜਾਂ ਉਹ ਹੜ੍ਹ ਪੀੜਤਾਂ ਵੱਲ ਵੇਖ ਸਕਦੇ ਨੇ। ਉਹਨਾਂ ਵਾਸਤੇ ਇਸ ਟਾਈਮ ਉਹ ਮੀਟਿੰਗ ਜ਼ਿਆਦਾ ਜ਼ਰੂਰੀ ਹੈ, ਆਪ ਇੱਥੋਂ ਦੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ ਉਹਨਾਂ ਨੂੰ ਛੱਡ ਕੇ। ਹਾਂਜੀ।
ਕਿ ਕਿਹੜੇ ਚਾਅ ਨਾਲ ਬਣਾਈ ਸੀ ਆਮ ਆਦਮੀ ਪਾਰਟੀ?
ਅਸੀਂ ਸੋਚਿਆ ਸੀ ਨਵੀਂ ਸਰਕਾਰ ਹੈ, ਮਤਲਬ ਅਲੱਗ-ਅਲੱਗ ਤਰੀਕਿਆਂ ਦੇ ਉਹ ਜਿਹੜੇ ਪ੍ਰੋਮਿਸ ਕਰਦੀ ਪਈ ਹੈ, ਵਾਅਦੇ ਕਰਦੀ ਪਈ ਹੈ, ਪਰ ਉਹਨਾਂ ਵਾਅਦਿਆਂ ਦੇ ਵਿੱਚੋਂ 1% ਵੀ ਜਿਹੜਾ ਕੋਈ ਪ੍ਰੋਮਿਸ ਹੈ, ਵਾਅਦਾ ਹੈ, ਉਹ ਸਾਡੇ ਨਾਲ ਉਹਨਾਂ ਨੇ ਪੂਰਾ ਨਹੀਂ ਕੀਤਾ ਸਾਡਾ।
ਕੀ ਲੱਗਦਾ ਹੈ, ਕਾਰਨ ਕੀ ਸਮਝਦੇ ਹੋ, ਇਹ ਸਰਕਾਰ ਨੂੰ ਦੇਰੀ ਕਿਉਂ ਲੱਗ ਰਹੀ ਹੈ ਹੈਲਪ ਕਰਨ ਵਾਸਤੇ?
ਦੇਰੀ ਉਹਨਾਂ ਨੂੰ, ਵੇਖੋ ਮੇਰੀ ਗੱਲ ਸੁਣੋ, ਜਿਹੜੀ ਸਰਕਾਰ ਹੈ ਉਹਨੂੰ ਦੇਰੀ ਲੱਗ ਹੀ ਨਹੀਂ ਸਕਦੀ, ਕਿਉਂਕਿ ਉਹਦੇ ਹੱਥ ਵਿੱਚ ਸਾਰਾ ਕੁਝ ਹੈ, ਠੀਕ ਹੈ। ਜਦੋਂ ਮਤਲਬ ਉਹਨਾਂ ਨੇ ਦੇਖੋ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਸ ਟਾਈਮ ਤੇ ਉਹ ਇੱਥੇ ਆ ਸਕਦੇ ਨੇ, ਹੁਣ ਉਹ ਇਸ ਟਾਈਮ ਇੱਥੇ ਨਹੀਂ ਆ ਸਕਦੇ, ਠੀਕ ਹੈ। ਉਹ ਤੇ ਉਹਨਾਂ ਦਾ ਹੁਣ ਮਾਈਂਡ ਸੈੱਟ ਹੋ ਗਿਆ ਹੈ ਨਾ ਵੀ ਅਸੀਂ ਨਹੀਂ ਜਾਣਾ।
ਕੁਲਦੀਪ ਸਿੰਘ ਧਾਲੀਵਾਲ ਪਹੁੰਚੇ?
ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆ, ਜਿਸ ਟਾਈਮ ਤੇ ਪਾਣੀ ਇੱਥੇ ਏਰੀਆ ਦੇ ਵਿੱਚ ਨਹੀਂ ਸੀਗਾ, ਉਸ ਟਾਈਮ ਤੇ ਇੱਥੇ ਪਹੁੰਚੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਉਹ ਇੱਥੇ ਨਹੀਂ ਪਹੁੰਚੇ, ਠੀਕ ਹੈ। ਉਹ ਵੀ ਉਹਨਾਂ ਨੇ 12 ਵਜੇ ਆਏ ਆ ਰਾਤ ਦੇ ਕਿ ਮੈਂ ਲੋਕਾਂ ਨੂੰ ਕਵਾਂਗਾ ਕਿ ਮੈਂ ਤੁਹਾਡੇ ਨਾਲ ਆ, ਠੀਕ ਹੈ, ਮੈਂ ਇੱਥੋਂ ਦਾ ਬੰਨ ਬਚਾ ਲਿਆ ਏ, ਮੈਂ ਆਹ ਕਰ ਲਿਆ ਏ, ਠੀਕ ਹੈ। ਇਸ ਟਾਈਮ ਤੇ ਉਹ ਨਹੀਂ ਪਹੁੰਚੇ ਇੱਥੇ।
ਕੀ ਲੱਗਦਾ, ਕੁਲਦੀਪ ਸਿੰਘ ਧਾਲੀਵਾਲ ਪਾਣੀ ਤੋਂ ਡਰਦੇ ਚੱਲ ਗਏ ਜਾਂ ਲੋਕਾਂ ਤੋਂ ਡਰਦੇ ਚੱਲ ਗਏ?
ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਤੇ ਟੁੱਟੀ ਸੜਕ ਤੋਂ ਆ ਗਏ ਸੀਗੇ। ਦੇਖੋ, ਮੇਰੀ ਗੱਲ ਸੁਣੋ, ਉਸ ਟਾਈਮ ਤੇ ਟੁੱਟੀ ਸੜਕ ਸੀਗੀ। ਉਸ ਟਾਈਮ ਤੇ ਜੇ ਘੱਟਾ ਪਵਾਉਂਦੇ ਆ ਸਕਦੇ ਆ ਤੇ ਆ ਹੁਣ ਇਸ ਟਾਈਮ ਪਾਣੀ ਘੱਟ ਹੈ, ਇਸ ਟਾਈਮ ਨਹੀਂ ਪਹੁੰਚ ਸਕਦੇ ਉਹ?
ਉਹ ਤਾਂ ਦਾਅਵੇ ਕਰੀ ਜਾਂਦੇ ਆ, ਕਹਿੰਦੇ ਜੀ ਅਸੀਂ ਫੀਡ ਵੰਡ ਰਹੇ ਹਾਂ, ਅਸੀਂ ਹਰਾ ਚਾਰਾ ਵੰਡ ਰਹੇ ਹਾਂ, ਅਸੀਂ ਰਾਸ਼ਨ ਪਹੁੰਚਾ ਰਹੇ
ਦੇਖੋ ਜੀ, ਇਹਨਾਂ ਨੇ ਜਿਹੜੇ ਕੰਟੈਕਟ ਨੰਬਰ ਸਾਨੂੰ ਸ਼ੇਅਰ ਕੀਤੇ ਸੀਗੇ, ਠੀਕ ਹੈ, ਮੈਂ ਨਹੀਂ ਇਕੱਲੀ ਬੋਲਦੀ, ਇੱਥੇ ਸਾਰੇ ਏਰੀਆ ਦੇ ਵਿੱਚ ਘੁੰਮ ਕੇ ਤੁਸੀਂ ਪੁੱਛ ਲਓ ਵੀ ਉਹ ਕੰਟੈਕਟ ਨੰਬਰ ਤੇ ਜੇਕਰ ਅਸੀਂ ਕਾਲਸ ਕੀਤੀਆਂ ਹੈ, ਕੋਈ ਰਾਸ਼ਨ ਮੰਗਵਾਇਆ ਹੈ, ਠੀਕ ਹੈ, ਕੋਈ ਫੂਡ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਪਹੁੰਚਾਓ ਇੱਥੇ, ਕਿਸੇ ਤਰੀਕੇ ਦਾ ਕੋਈ ਫੂਡ ਜਿਹੜਾ ਨਹੀਂ ਪਹੁੰਚਿਆ।
ਹਾਂ। ਸੀਐਮ ਸਾਹਿਬ ਦਾ ਕੋਈ ਫਾਇਦਾ ਹੋਇਆ? ਉਹ ਇਟਲੀ ਦੌਰੇ ਤੇ ਗਏ ਸੀ, ਉਧਰੋਂ ਆਏ ਐ ਤੇ ਥੋੜਾ ਜਿਹਾ ਸਮਾਂ ਲੱਗ ਜਾਂਦਾ।
ਉਹਨਾਂ ਦਾ ਫਾਇਦਾ ਸਾਨੂੰ ਕੋਈ ਨਹੀਂ ਹੈ। ਜਿੰਨਾ ਟਾਈਮ ਤੱਕ ਉਹ ਆ ਕੇ ਕਿਸਾਨਾਂ ਦੇ ਹਾਲ ਨਹੀਂ ਪੁੱਛਦੇ, ਓਨਾ ਟਾਈਮ ਤੱਕ ਸਾਨੂੰ ਕਿਸੇ ਵੀ ਸੀਐਮ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਤਾਂ ਕਹਿੰਦੇ ਸੀ ਕਿਸਾਨਾਂ ਦੇ ਪੁੱਤ ਆਂ ਅਸੀਂ, ਉਹ ਤਾਂ ਕਹਿੰਦੇ ਮੁਰਗੀਆਂ ਦਾ ਮੁਆਵਜ਼ਾ ਵੀ ਦੇਵਾਂਗੇ ਅਸੀਂ।
ਉਹਨਾਂ ਨੇ ਕੋਈ ਵੀ ਮੁਆਵਜ਼ਾ ਨਹੀਂ ਦੇਣਾ। ਮੁਰਗੀਆਂ ਦਾ ਛੱਡੋ, ਮੁਰਗੀਆਂ ਮਰੀਆਂ ਦਾ ਦੇ ਦੇਣ ਉਹ, ਇੰਨੀ ਬਹੁਤ ਬਹਾਦਰੀ ਹੈ, ਠੀਕ ਹੈ। ਮੁਰਗੀਆਂ ਤੇ ਚਲੋ ਰੁੜ੍ਹ ਜਾਣਗੀਆਂ ਸਾਡੀਆਂ ਵਿਚਾਰੀਆਂ, ਕੋਈ ਹੋ ਸਕਦਾ ਇੱਕ ਅੱਧੀ ਬਚ ਜੇ, ਉਹ ਆਂਡਿਆਂ ਦਾ ਹੀ ਦੇ ਦੇਣ। ਆਂਡੇ ਜਿਹੜੇ ਵਿਚਾਰੇ ਟੁੱਟ ਗਏ ਆ, ਉਹ ਕਿੱਥੇ ਜਾਣੇ ਆ, ਉਹਨਾਂ ਦਾ ਹੀ ਦੇ ਦੇਣ।
ਉਹ ਆਪਦੀਆਂ ਸਟੇਜਾਂ ਤੋਂ ਦਾਅਵੇ ਕਰਦੇ ਆ, ਕਹਿੰਦੇ ਸਮਾਂ ਲੱਗੂਗਾ ਪਰ ਸਭ ਕੁਝ ਮਿਲੂਗਾ।
ਸਮਾਂ ਵੀਰੇ ਦੇਖੋ, ਇਸ ਟਾਈਮ ਉਹ ਚੇਅਰ ਤੇ ਬੈਠੇ ਨੇ, ਉਹਨਾਂ ਨੂੰ ਇਹ ਚਾਹੀਦਾ ਏ, ਠੀਕ ਹੈ, ਜੇ ਉਹਨਾਂ ਕੋਲ ਹੈਲੀਕਾਪਟਰ ਹੈਗਾ ਏ, ਠੀਕ ਹੈ, ਬੋਟਸ ਹੈਗੀਆਂ ਨੇ, ਹਰ ਇੱਕ ਏਰੀਏ ਦੇ ਵਿੱਚ ਪਹੁੰਚਣ। ਮੈਨੂੰ ਇਹ ਜਿੱਥੋਂ ਤੱਕ ਇਹ ਉਮੀਦ ਹੈ ਉਹਨਾਂ ਤੋਂ, ਉਹਨਾਂ ਨੂੰ ਆਪਣੇ ਕੱਪੜੇ ਖਰਾਬ ਹੋਣ ਦਾ ਡਰ ਹੈ ਕਿ ਅਸੀਂ ਜੇ ਪਾਣੀ ਦੇ ਵਿੱਚ ਉਤਰੇ ਤੇ ਸਾਡੇ ਕੱਪੜੇ ਖਰਾਬ ਹੋ ਜਾਣਗੇ।
ਸੀਐਮ ਸਾਹਿਬ ਤਾਂ ਆਪ ਕਹਿੰਦੇ ਬੂਟ ਲਾਹ ਕੇ ਉੱਤਰ ਜਾਂਦੇ ਆ ਪਾਣੀ 'ਚ।
ਵੀਰੇ, ਮੈਂ ਤੁਹਾਨੂੰ ਪਹਿਲਾਂ ਹੀ ਬੋਲਿਆ ਏ ਕਿ ਉਹਨਾਂ ਨੇ ਸਿਰਫ ਆਪਣੇ ਜਿਹੜੇ ਕਿ ਉਹਨਾਂ ਨੂੰ ਇਹ ਆ ਕਿ ਲੋਕ ਜਨਤਾ ਜਿਹੜੀ ਆ ਉਹ ਮੇਰੇ ਸਿਰਫ ਵੱਸ ਦੇ ਵਿੱਚ ਹੋ ਜੇ, ਮੈਂ ਉਹਨਾਂ ਨੂੰ ਦਿਖਾ ਦਾਂ ਕਿ ਮੈਂ ਤੁਹਾਡੇ ਨਾਲ ਆ, ਠੀਕ ਹੈ। ਸਿਰਫ ਆਪਣੇ ਕਿਹਦੇ ਵਾਸਤੇ ਵੀਡੀਓ ਬਣਾਉਂਦੇ ਨੇ, ਆਪਣਾ ਇੱਕ ਚੈਨਲ ਬਣਾਇਆ ਹੋਇਆ ਉਹਨਾਂ ਨੇ, ਸਿਰਫ ਉਹ ਤੇ ਪਾ ਦਿੰਦੇ ਨੇ ਬਸ, ਇਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈ।
ਹੋਰ ਕੁਝ ਨਹੀਂ?
ਹੋਰ ਕੁਝ ਨਹੀਂ ਕਹਿ ਸਕਦੇ ਆਪਾਂ।
ਸੀਐਮ ਸਾਹਿਬ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਪੰਜਾਬ ਦੇ ਲੋਕ ਇਸ ਵਾਰੀ ਖੁਸ਼ ਨੇ ਕਿਉਂਕਿ ਸਾਡੀ ਸਰਕਾਰ ਹੈ। ਜਿਹੜੀ 88 ਚ ਮਾਰ ਹੋਈ ਸੀ ਉਦੋਂ ਕਾਂਗਰਸ ਤੋਂ ਨਹੀਂ ਕੁਝ ਹੋਇਆ, ਪਰ ਜਿਹੜਾ ਕੁਝ ਸਾਡੀ ਆਮ ਆਦਮੀ ਪਾਰਟੀ ਕਰ ਰਹੀ ਉਹ ਅੱਜ ਤੱਕ ਨਹੀਂ ਹੋਇਆ।
ਦੇਖੋ, ਇਹਨਾਂ ਦੇ ਦਾਅਵਿਆਂ ਕਰਕੇ ਹੀ ਲੋਕਾਂ ਨੇ ਜਿਹੜੀਆਂ ਵੋਟ ਸੀਗੀਆਂ ਉਹ ਇੱਧਰ ਪਾਈਆਂ ਸੀਗੀਆਂ, ਠੀਕ ਹੈ। ਜੇਕਰ ਮੈਂ ਪਹਿਲਾਂ ਦੀ ਗੱਲ ਕਰਦੀ ਹਾਂ ਸ਼੍ਰੋਮਣੀ ਅਕਾਲੀ ਦਲ, ਠੀਕ ਹੈ, ਉਸ ਤੋਂ ਬਾਅਦ ਮੈਂ ਗੱਲ ਕਰਦੀ ਹਾਂ ਕਾਂਗਰਸ ਦੀ, ਠੀਕ ਹੈ, ਉਹਨਾਂ ਟਾਈਮ ਦੇ ਉੱਪਰ ਦੇਖੋ ਇਦਾਂ ਦੀ ਸਿਚੁਏਸ਼ਨ ਕਦੀ ਨਹੀਂ ਬਣੀ ਸਾਡੇ। ਮੰਨ ਲਓ ਜੇ ਬਣਦੀ ਸੀਗੀ, ਗੜੇ ਪੈ ਗਏ, ਠੀਕ ਹੈ, ਉਹ ਵੀ ਚਲੋ ਥੋੜਾ ਥੋੜਾ ਉਹ ਮੁਆਵਜ਼ਾ ਦੇ ਦਿੰਦੇ ਸੀਗੇ। ਕਿਉਂ ਦਿੰਦੇ ਸੀਗੇ? ਕਿ ਜਿਹੜੇ ਕਿਸਾਨਾਂ ਨੇ ਉੱਪਰ ਪੈਸੇ ਲਾਏ ਨੇ, ਠੀਕ ਹੈ, ਜਾਂ ਫਿਰ ਜਿਹੜੀਆਂ ਇਨਸੈਕਟੀਸਾਈਡ ਪੈਸਟੀਸਾਈਡ ਯੂਜ਼ ਕੀਤੇ ਨੇ, ਖਾਦਾਂ ਯੂਜ਼ ਕੀਤੀਆਂ ਨੇ, ਉਹਨਾਂ ਦੇ ਪੈਸੇ ਉਹਨਾਂ ਦੇ ਉੱਤਰ ਜਾਣ, ਠੀਕ ਹੈ। ਮੈਨੂੰ ਇਸ ਟਾਈਮ ਤੇ ਮੈਂ ਗੱਲ ਕਰਦੀ ਹਾਂ ਕਿ ਮੈਨੂੰ ਇਹਨਾਂ ਤੋਂ ਇੰਨੀ ਉਮੀਦ ਵੀ ਨਹੀਂ ਹੈ। ਸਾਡੇ ਸਾਰੇ ਹਲਕੇ ਨੂੰ, ਠੀਕ ਹੈ, ਰਮਦਾਸ ਹਲਕੇ ਨੂੰ ਇਹਨਾਂ ਤੋਂ ਇਸ ਟਾਈਮ ਕੋਈ ਉਮੀਦ ਜਿਹੜੀ ਆ ਉਹ ਨਹੀਂ ਹੈਗੀ।
ਨਹੀਂ ਹੈਗੀ ਜੀ। ਤਾਂ ਬੀਬੀ ਜੀ, ਕੋਈ ਹੋਰ ਮਦਦ ਪਹੁੰਚੀ, ਕੋਈ ਡਾਕਟਰੀ ਸਹਾਇਤਾ ਪਹੁੰਚੀ? ਤੁਸੀਂ ਬਜ਼ੁਰਗ ਹੋ।
ਕੋਈ ਨਹੀਂ ਜੀ ਆਈ ਨਾ, ਕੋਈ ਮਰ ਜਾਏ ਕੋਈ ਜੀਵੇ।
ਅੱਛਾ, ਸੀਐਮ ਸਾਹਿਬ ਨੂੰ ਤਾਂ ਬੀਬੀਆਂ ਬਹੁਤ ਚੰਗੀਆਂ ਲੱਗਦੀਆਂ ਸੀ, ਬੀਬੀਆਂ ਨੇ ਸਰਕਾਰ
ਕੋਈ ਨਹੀਂ ਆਏ। ਬੀਬੀਆਂ ਚੰਗੀਆਂ ਲੱਗਦੀਆਂ, ਹੁਣ ਮਾੜੀਆਂ ਲੱਗਦੀਆਂ।
ਸੀਐਮ ਸਾਹਿਬ ਦੇ ਬਸ ਨੱਚਣ ਤੇ, ਗਿੱਧਾ ਪਾਉਣ ਤੇ, ਭੰਗੜਾ ਪਾਉਣ ਤੇ, ਉਹ ਬੀਬੀ ਗੁਰਪ੍ਰੀਤ ਨਾਲ ਵਿਆਹ ਕਰਾਉਣ ਤੇ, ਉਹਨੇ ਕਰਾ ਲਿਆ, ਬਹਿ ਗਿਆ। ਆਹੋ, ਇਹੋ ਕੁਛ ਉਹਨੂੰ ਚਾਹੀਦਾ ਸੀ। ਉਹ ਹੁਣ ਵਿਚਾਰੇ ਨੂੰ ਕੁਰਸੀ ਮਿਲ ਗਈ ਹੈ, ਬਹਿ ਗਿਆ ਕੁਰਸੀ ਦੇ ਉੱਤੇ।
ਵੀਰੇ, ਆ ਜਿਹੜੇ ਪਰਿਵਾਰ ਹੈ, ਇਹ ਮਤਲਬ ਡਰੇਨ ਵਾਲੀ ਦੂਸਰੀ ਸਾਈਡ ਤੋਂ ਉੱਠ ਕੇ ਆਇਆ। ਜਦੋਂ ਉਹਨਾਂ ਦੇ ਘਰ ਮਤਲਬ ਪਾਣੀ ਜਿਹੜਾ ਸੀ ਉਹ ਪੈਰਾਂ ਤੱਕ ਪਹੁੰਚਿਆ, ਉਸ ਟਾਈਮ ਤੇ ਚਲੋ ਉਹਨਾਂ ਨੇ ਸੋਚਿਆ ਕਿ ਹੁਣ ਇੱਥੋਂ ਨਿਕਲਣਾ ਹੀ ਜ਼ਿਆਦਾ ਜ਼ਰੂਰੀ ਆ। ਉਸ ਟਾਈਮ ਤੇ ਮਤਲਬ ਨਾ ਤੇ ਇਹਨਾਂ ਕੋਲ ਕੋਈ ਕੱਪੜੇ ਨੇ, ਠੀਕ ਹੈ, ਨਾ ਕਿਸੇ ਤਰੀਕੇ ਦੇ ਕੋਈ ਮੈਡੀਕਲ ਫੈਸਿਲਿਟੀ ਹੈ, ਨਾ ਕੁਝ ਵੀ ਨਹੀਂ ਹੈ। ਸਿਰਫ ਉਹਨਾਂ ਨੇ ਆਪਣੀ ਜਾਨ ਬਚਾਈ ਹੈ, ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ ਉਹ ਇੱਧਰ ਆਏ ਨੇ ਤੇ ਆਪਣੇ ਜਿਹੜੇ ਜਾਨਵਰ ਸੀਗੇ ਉਹਨਾਂ ਨੂੰ ਲੈ ਕੇ ਆਏ ਨੇ।
ਕਿੰਨੀ ਉਮਰ ਆ ਭੈਣੇ ਬੱਚਿਆਂ ਦੀ?
ਬੱਚੇ ਆ ਮੇਰਾ 3 ਸਾਲ ਦਾ ਆ, ਮੇਰੀ ਗੁੜੀਆ ਜਿਹੜੀ 5 ਸਾਲ ਦੀ ਆ। ਜਦੋਂ ਸਾਨੂੰ ਪਤਾ ਲੱਗਾ ਵੀ ਪਾਣੀ ਆਉਣ ਡਿਆ, ਸਾਡੇ ਡੇਰਿਆਂ 'ਚ ਵੜ ਗਿਆ, ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਜਦੋਂ ਅਸੀਂ ਆਉਣ ਡੇ ਆ, ਅਜੇ ਅਸੀਂ ਇੱਥੇ ਪਿੰਡ 'ਚ ਦਾਖਲ ਹੋਏ, ਉੱਥੋਂ ਪੁਲ ਟੁੱਟ ਗਿਆ। ਸਾਡੇ ਡੇਰਿਆਂ ਤੇ ਇੰਨਾ ਨਾ ਪਾਣੀ ਖਲੋਤਾ, ਸਾਡੇ ਕਮਰੇ ਡੁੱਬੇ ਪਏ ਆ।
ਡੁੱਬੇ ਪਏ ਆ ਭੈਣੇ?
ਹਾਂਜੀ, ਹੁਣ ਪਾਣੀ ਉਤਰਨ ਡਿਆ, ਸਾਡਾ ਸਾਰਾ ਸਮਾਨ ਜਿਹੜਾ ਤਹਿਸ ਨਹਿਸ ਹੋ ਚੁੱਕਾ ਵਾ। ਅਸੀਂ ਕਿੱਥੋਂ ਆਪਣੇ ਬੱਚਿਆਂ ਨੂੰ ਖਵਾਉਣਾ?
ਭੈਣੇ, ਜਿਹੜੇ ਘਰ ਹੁੰਦੇ ਆ ਉਹ ਵੀ ਲੋਨਾਂ ਤੇ ਹੁੰਦੇ ਆ, ਇਹ ਕੋਈ ਹੁੰਦਾ ਘਰ ਹੀ ਸਹਾਰਾ ਹੁੰਦਾ ਬੰਦੇ ਦਾ।
ਸਾਡਾ ਤਾਂ ਘਰ ਇੱਕਦਮ ਰਿਹਾ ਹੀ ਨਹੀਂ ਕਿਉਂਕਿ ਸਾਡਾ ਤਾਂ ਸਾਰਾ ਚੀਜ਼ਾਂ ਹੀ ਰੋੜ ਫੁੜ ਗਈਆਂ। ਜਿਹੜੀ ਸਾਡੀ ਜ਼ਮੀਨ ਦੇ ਵਿੱਚ ਝੋਨਾ ਲੱਗਾ ਸੀ ਉਹ ਵੀ ਸਾਡਾ ਵੀ ਨਾਸ ਹੋ ਗਿਆ। ਸਾਡਾ ਅਸੀਂ ਡੰਗਰ ਵਾਸਤੇ ਨਾ ਕੁਝ ਪਾ ਸਕਦੇ ਆ, ਨਾ ਕੁਝ ਖਵਾਲ ਸਕਦੇ, ਨਾ ਅਸੀਂ ਆਪਣੇ ਬੱਚਿਆਂ ਨੂੰ ਕੁਝ ਖਵਾਲ ਜੋਗੇ ਹੈਗੇ। ਸਾਡਾ ਆਟਾ ਦਾਣਾ ਕੁਝ ਨਹੀਂ ਰਿਹਾ, ਨਾ ਕਿਤੇ ਚੌਲ। ਸਾਡੇ ਬੱਚੇ ਕਿੱਥੋਂ ਤੇ ਭੁੱਖੇ ਮਰਦੇ ਪਏ ਆ।
ਤੇ ਸੀਐਮ ਸਾਹਿਬ ਤਾਂ ਭੈਣੇ ਆਪਣੀਆਂ ਸਟੇਜਾਂ ਤੋਂ ਦਾਅਵਾ ਕਰੀ ਜਾਂਦੇ ਆ, ਕਹਿੰਦੇ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਰਾਹਤ।
ਸੀਐਮ ਸਾਹਿਬ ਜਦੋਂ ਸਾਡੇ ਕੋਲ ਆਉਣਗੇ, ਸਾਨੂੰ ਫੇਰ ਪਤਾ ਲੱਗੂਗਾ ਵੀ ਸਾਡੇ ਕੋਲ ਆਏ। ਇਸ ਟਾਈਮ ਸਾਡੇ ਕੋਲ ਕੋਈ ਨਹੀਂ ਉੱਪੜਿਆ ਹੈਗਾ। ਅਸੀਂ ਆਪਣੇ ਬੱਚਿਆਂ ਦੇ ਨਾਲ ਇੱਕ ਬਗਾਨੇ ਘਰ ਦੇ ਵਿੱਚ ਰਹਿਣ ਡੇ ਆ। ਸਾਨੂੰ ਆ ਪਿੰਡ ਵਾਲਿਆਂ ਨੇ ਚਲੋ ਸਾਡੇ ਜਿਸ ਤਰ੍ਹਾਂ ਵੀ ਸਾਨੂੰ ਛੱਤ ਦਿੱਤੀ ਰਹਿਣ ਵਾਸਤੇ, ਅਸੀਂ ਆਪਣੇ ਬੱਚੇ ਲੈ ਕੇ ਬੈਠੇ ਇੱਥੇ, ਪਰ ਸਾਡੇ ਕੋਲ ਤੇ ਉਸ ਟਾਈਮ ਕੋਈ ਨਹੀਂ ਨਾ ਉੱਪੜਿਆ ਹੈਗਾ। ਸਾਡਾ ਬਜ਼ੁਰਗ ਸਾਡਾ ਸਾਡੇ ਉੱਤੇ ਬੈਠਾ ਕੋਠੇ ਤੇ ਟੰਗਿਆ ਪਿਆ ਵਾ, ਉਹਦੇ ਕੋਲ ਕੋਈ ਚੀਜ਼ ਨਹੀਂ ਹੈਗੀ। ਅਸੀਂ ਆਪਣੇ ਉਹਨੇ ਬੱਚੇ ਆਪਣੇ ਪੋਤਰੀਆਂ ਪੋਤਰੇ ਮਸਾਂ ਬਚਾਏ ਆ ਵੀ ਉਹ ਤੁਸੀਂ ਇਹਨਾਂ ਨੂੰ ਲੈ ਕੇ ਜਾਓ। ਪਰ ਥੋੜਾ ਬਹੁਤਾ ਸਰਕਾਰ ਨੂੰ ਚਾਹੀਦਾ ਅਨਾਉਂਸ ਕਰਦੇ ਵੀ ਪਾਣੀ ਆਉਣ ਡਿਆ ਪਿਆ, ਕਿਤੇ ਨਾ ਕਿਤੇ ਤੇ ਪਹੁੰਚਦੇ ਅਸੀਂ। ਜੇਕਰ ਅਸੀਂ ਨਾ ਆਉਂਦੇ ਤੇ ਅਸੀਂ ਤਾਂ ਉੱਥੇ ਡੁੱਬ ਚੁੱਕੇ ਹਾਂ ਨਾ। ਛੋਟੇ ਛੋਟੇ ਬੱਚੇ ਵੀ ਸਾਡੇ ਡੁੱਬ ਚੁੱਕੇ, ਸਾਡਾ ਸਾਰਾ ਪਰਿਵਾਰ, ਨਿੱਕੇ ਨਿੱਕੇ ਬੱਚੇ ਸਾਡੇ ਹੋਰ ਵੀ ਉੱਧਰ ਆ, ਉਹ ਵੀ ਅਸੀਂ ਡੁੱਬ
ਤੁਸੀਂ ਮੈਨੂੰ ਕੁਐਸਚਨ ਕੀਤਾ ਸੀ ਕਿ ਹੈਲੀਕਾਪਟਰ ਦਾ ਸਾਨੂੰ ਕੀ ਫਾਇਦਾ। ਹੈਲੀਕਾਪਟਰ ਦਾ ਸਾਨੂੰ ਕੋਈ ਫਾਇਦਾ ਨਹੀਂ। ਵੇਖੋ, ਕੋਟੇ ਤੋਂ, ਰਾਜਸਥਾਨ ਕੋਟਾ ਹੈ, ਠੀਕ ਹੈ, ਉੱਥੋਂ ਸੰਤ ਬਾਬਾ ਲੱਖਾ ਸਿੰਘ ਜੀ, ਤੁਸੀਂ ਨਾਮ ਸੁਣਿਆ ਹੋਏਗਾ ਸਾਰਿਆਂ ਨੇ, ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ, ਉਹ ਇੱਥੇ ਸੇਵਾ ਕਰਨ ਪਹੁੰਚ ਚੁੱਕੇ ਨੇ। ਗੁਰੂ ਕੇ ਬਾਗ ਵਾਲੇ ਬਾਬਾ ਸੁੱਚਾ ਸਿੰਘ ਜੀ, ਉਹ ਇੱਥੇ ਸੇਵਾ ਕਰ ਰਹੇ ਨੇ, ਠੀਕ ਹੈ। ਉਹਨਾਂ ਕੋਲ ਗੱਡੀਆਂ ਨੇ, ਉਹ ਗੱਡੀਆਂ ਤੇ ਆ ਸਕਦੇ ਆ, ਤੇ ਇਹ ਸੀਐਮ ਕੋਲ ਹੈਲੀਕਾਪਟਰ ਹੈ ਤੇ ਉਹ ਇੱਥੇ ਦੌਰਾ ਕਰਨ ਵੀ ਨਹੀਂ ਆ ਸਕਦੇ, ਠੀਕ ਹੈ। ਮੰਨ ਲਓ ਹੈਲੀਕਾਪਟਰ 'ਚ ਬੈਠੇ ਨੇ, ਫਿਰ ਤੇ ਉਹਨਾਂ ਨੂੰ ਡਰ ਨਹੀਂ ਮੇਰੇ ਕੱਪੜੇ ਗੰਦੇ ਹੋ ਜਾਣਗੇ ਜਾਂ ਮੇਰੇ ਪੈਰ ਭਿੱਜ ਜਾਣਗੇ ਜਾਂ ਮੇਰਾ ਕੁੜਤਾ ਪਜਾਮਾ ਗੰਦਾ ਹੋ ਜਾਏਗਾ? ਉੱਪਰ ਦੀ ਤੇ ਵੇਖਣ ਆ ਕੇ ਇੱਕ ਵਾਰ।
ਹੈਲੀਕਾਪਟਰ ਤਾਂ ਲੋਕਾਂ ਨੂੰ ਦਿੱਤਾ ਨਾ, ਮੈਂ ਪਹਿਲਾਂ ਦੱਸਿਆ ਜਿਵੇਂ।
ਹੈਲੀਕਾਪਟਰ ਲੋਕਾਂ ਨੂੰ, ਮੈਂ ਇਹ ਸਮਝਦੀ ਹਾਂ, ਮੈਂ ਨਾ ਇੱਕ ਚਲੋ ਇੱਥੇ ਜਿਸ ਟਾਈਮ ਤੱਕ ਮੇਰਾ ਇੰਟਰਨੈਟ ਚਾਲੂ ਸੀਗਾ, ਉਸ ਟਾਈਮ ਮੈਂ ਦੇਖਿਆ ਕਿ ਉਹ ਕੀ ਕਰ ਰਹੇ ਨੇ, ਜਿਹੜਾ ਹੈਲੀਕਾਪਟਰ ਹੈ, ਰਾਸ਼ਨ ਸੁੱਟ ਰਹੇ ਨੇ ਉੱਤੋਂ ਹੀ।
ਹੁਣ ਇਹ ਵੀ ਤਾਂ ਨਹੀਂ ਦਿਖਾਇਆ ਵੀ ਕਿਸੇ ਘਰ ਦੇ ਵਿੱਚ ਸੁੱਟਿਆ ਹੈ। ਮੈਨੂੰ ਤਾਂ ਲੱਗਦਾ ਉਹ ਪਾਣੀ ਦੇ ਵਿੱਚ ਸੁੱਟ ਕੇ ਅੱਗੇ ਚਲੇ ਗਏ ਨੇ।
ਅੱਛਾ।
ਠੀਕ ਹੈ, ਸਿਰਫ ਉਹ ਵੀ ਕਾਹਦੇ ਵਾਸਤੇ? ਸਿਰਫ ਦਿਖਾਉਣ ਵਾਸਤੇ ਕਿ ਮੇਰਾ ਹੈਲੀਕਾਪਟਰ ਜਿਹੜਾ ਹੈ ਉਹ ਰਾਸ਼ਨ ਸੁੱਟ ਰਿਹਾ ਹੈ।
ਕੋਈ ਬਦਲਾਅ ਆਇਆ?
ਆਪਣੀ ਮੂਵੀ ਬਣਾ
ਕਿਸੇ ਤਰੀਕੇ ਦਾ ਕੋਈ ਬਦਲਾਅ ਨਹੀਂ ਹੈ ਉਹਨਾਂ ਦੀ ਸਰਕਾਰ ਦੇ ਵਿੱਚ। ਮੈਂ ਰਮਦਾਸ ਏਰੀਆ ਦੀ ਗੱਲ ਕਰਦੀ ਆ, ਮੈਂ ਇਧਰ ਅਜਨਾਲੇ ਏਰੀਆ ਦੀ ਗੱਲ ਕਰਦੀ ਆ, ਮੈਂ ਇਹਨਾਂ ਦੀ ਸਰਕਾਰ ਦੇ ਦੌਰਾਨ ਕਿਸੇ ਤਰੀਕੇ ਦਾ ਕੋਈ ਬਦਲਾਅ ਨਹੀਂ ਦੇਖਿਆ।
ਇਹ ਇਦੋਂ ਪਹਿਲਾਂ ਇੱਥੇ ਕਦੋਂ ਪਾਣੀ ਆਇਆ ਸੀ ਇਹਨਾਂ ਪਿੰਡ?
ਇਸ ਟਾਈਮ 1988 ਦੇ ਵਿੱਚ ਇੱਥੇ ਪਾਣੀ ਸੀਗਾ, ਠੀਕ ਹੈ। ਉਸ ਟਾਈਮ ਤੇ ਨਾ ਤੇ ਜ਼ਿਆਦਾ ਮੀਡੀਆ ਦਾ ਹੁੰਦਾ ਸੀਗਾ, ਨਾ ਕੋਈ ਇੰਟਰਨੈਟ ਯੂਜ਼ ਹੁੰਦਾ ਸੀਗਾ ਉਸ ਟਾਈਮ ਤੇ। ਚਲੋ ਆਪਾਂ ਮੰਨ ਲਿਆ ਕਿ ਅਸੀਂ ਲੋਕਾਂ ਨੂੰ ਨਹੀਂ ਦੱਸ ਸਕਦੇ ਕਿ ਇੱਥੇ ਪਾਣੀ ਆ ਰਿਹਾ ਜਾਂ ਕੁਝ ਵੀ ਹੈ, ਠੀਕ ਹੈ। ਇਸ ਟਾਈਮ ਸਾਰਾ ਕੁਝ ਹੋ ਸਕਦਾ ਸੀਗਾ। ਸਰਕਾਰ ਚਾਹੁੰਦੀ ਤੇ ਜਿਹੜੇ ਜ਼ਿਆਦਾ ਮਤਲਬ ਏਰੀਆ ਜਿਹੜੇ ਡੁੱਬਣ ਵਾਲੇ ਨੇ, ਉਹਨਾਂ ਨੂੰ ਮਤਲਬ ਹਰ ਇੱਕ ਫੈਸਿਲਿਟੀ ਉਹ ਪ੍ਰੋਵਾਈਡ ਕਰ ਸਕਦੀ ਸੀਗੀ। ਵੱਡੇ ਵੱਡੇ ਕੈਂਪ ਲਗਾਏ ਜਾ ਸਕਦੇ ਸੀ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਰੱਖਿਆ ਜਾ ਸਕੇ ਤੇ ਉਹਨਾਂ ਨੂੰ ਹਰ ਇੱਕ ਤਰੀਕੇ ਦਾ ਫੂਡ, ਮੈਡੀਸਿਨ ਪ੍ਰੋਵਾਈਡ ਕੀਤੀ ਜਾ ਸਕੇ, ਠੀਕ ਹੈ। ਇੰਟਰਨੈਟ ਦੇ ਬਾਵਜੂਦ ਵੀ ਉਹਨਾਂ ਨੇ ਮਤਲਬ ਇਹਨਾਂ ਨੂੰ ਡੁੱਬਣ ਦਿੱਤਾ। ਫਿਰ ਆਪਾਂ ਕਾਰਨ ਕੀ ਸਮਝੀਏ? ਕੁਦਰਤੀ ਆਫਤ ਸਮਝੀਏ ਜਾਂ ਸੀਐਮ ਸਮਝੀਏ?
ਜੀ, ਸੀਐਮ ਸਾਹਿਬ ਤਾਂ ਕਹਿੰਦੇ ਜੇ ਹੜ੍ਹ ਆਉਂਦਾ ਤਾਂ ਉਹ ਤਾਂ ਸਰਕਾਰ ਦੀ ਨਲਾਇਕੀ ਹੈ, ਕਹਿੰਦੇ ਕਾਂਗਰਸ ਦੀ ਨਲਾਇਕੀ ਹੈ, ਅਕਾਲੀਆਂ ਦੀ ਨਲਾਇਕੀ ਹੈ, ਜੇ ਉਹਨਾਂ ਦੀ ਹੜ੍ਹ ਆਇਆ ਤਾਂ।
ਉਹਨਾਂ ਨੇ ਰਣਜੀਤ ਸਾਗਰ ਡੈਮ ਬਣਾਇਆ ਹੈ, ਕਾਹਦੇ ਵਾਸਤੇ ਬਣਾਇਆ? ਸਾਨੂੰ ਡੁੱਬਣ ਤੋਂ ਬਚਾਉਣ ਵਾਸਤੇ ਬਣਾਇਆ। ਤੁਸੀਂ ਕਿਹੜਾ ਡੈਮ ਇੱਥੇ ਪ੍ਰੋਵਾਈਡ ਕੀਤਾ ਹੈ ਜਾਂ ਇੱਥੇ ਤੁਸੀਂ ਡਰੇਨਸ ਜਿਹੜੀਆਂ ਉਹ ਪੱਕੀਆਂ ਕਰ ਦਿੱਤੀਆਂ ਨੇ ਕਿ ਪਾਣੀ ਜਿਹੜਾ ਉਹ ਪਿੰਡ ਦੇ ਅੰਦਰ ਨਾ ਆਵੇ? ਠੀਕ ਹੈ, ਕਮ ਸੇ ਕਮ ਤੁਹਾਨੂੰ ਇੰਨਾ ਚਾਹੀਦਾ ਹੈ।
ਕਾਂਗਰਸ ਨੇ ਤੇ ਡੁੱਬਣ ਵਾਸਤੇ ਬਣਾਇਆ ਤੇ ਇਹ ਕਰਨ ਡਿਆ ਹੁਣ ਸੀਐਮ ਕੀ ਕਰਨ ਡਿਆ ਵਾ? ਇਹ ਸਾਨੂੰ ਕੱਢ ਕੇ ਲੈ ਗਿਆ ਹੁਣ ਇੱਥੋਂ ਹੈ।
ਜੀ ਜੀ।
ਇਹ ਵੀ ਤਾਂ ਸੋਚੇ ਨਾ ਥੋੜਾ ਬਹੁਤਾ। ਕਾਲੀਆਂ ਡੋਬਦਾ ਕਾਂਗਰਸ।
ਮਾਤਾ ਜੀ, ਕਿਹੋ ਜਿਹੇ ਹਾਲਾਤ ਸੀ ਜਦੋਂ ਘਰੋਂ ਨਿਕਲੇ?
ਸਾਡਾ ਬੜਾ ਮਾੜਾ ਹਾਲ ਸੀ ਜਦੋਂ ਪਾਣੀ ਆਇਆ। ਸਾਡੇ ਪ੍ਰਾਹੁਣੇ ਨੇ ਸਾਨੂੰ ਫੋਨ ਕੀਤਾ, ਨਿਆਣੇ ਕੱਢ ਲਓ। ਅਸੀਂ ਆਪਣੇ ਬੱਚੇ ਲੈ ਕੇ ਮਸਾਂ ਪਾਣੀ ਦੇ ਵਿੱਚੋਂ ਨੌਮਣੀਆਂ ਪਾਰੋਂ ਇੱਥੋਂ ਇਹ ਸਰਪੰਚ ਦਾ ਸਾਡੇ ਲਾਗੇ ਘਰ ਆ, ਸਾਨੂੰ ਸਰਪੰਚ ਤੱਕ ਨਹੀਂ ਕੋਈ ਪੁੱਛਣ ਡਿਆ।
ਸਰਪੰਚ ਤੱਕ ਨਹੀਂ ਪੁੱਛਣ ਡਿਆ?
ਸਰਪੰਚ ਸਾਡੇ ਲਾਗੇ ਆ। ਜਦੋਂ ਅਸੀਂ ਘਰੋਂ ਨਿਕਲੇ, ਸਾਨੂੰ ਕਿਸੇ ਨੇ ਵੀ ਨਹੀਂ ਆਖਿਆ ਵੀ ਜਾਂ ਮੇਰੇ ਘਰ ਆ ਜਾਓ ਜਾਂ ਤੁਹਾਡੀ ਸਹੂਲਤ ਹੋਊਗੀ। ਸਾਡੇ ਘਰ 15 ਦਿਨ ਤੱਕ ਨਹੀਂ ਪਾਣੀ ਲੱਥਣਾ। ਸਾਡਾ ਇੱਕ ਦਾਣਾ ਨਹੀਂ ਸਾਨੂੰ ਖਾਣ ਨੂੰ ਬਚਿਆ। ਅਸੀਂ ਇੱਥੇ ਆ ਕੇ ਬੈਠੇ ਹਾਂ। ਸਾਡੇ ਭੈਣ ਭਰਾ ਆਪਣੇ ਆ, ਚਾਹੇ ਮੰਨੋ ਜਦੋਂ ਇਹ ਦੁੱਖ ਦਾ ਹੋਵੇ ਟਾਈਮ, ਸਾਰੇ ਭੈਣ ਭਰਾ ਆਪਣੇ। ਮੇਰੇ ਛੋਟੇ ਛੋਟੇ ਪੁੱਤਰ, ਇੱਕ ਮੇਰਾ ਸਾਲ ਦਾ ਪੋਤਰਾ ਵਾ, ਆਹ ਮੇਰਾ ਪੋਤਰਾ, ਇਹ ਦਿਲ ਦਾ ਮਰੀਜ਼ ਆ। ਆਹ ਟਾਈਮ ਅਸੀਂ ਲੈ ਕੇ ਤੇ ਇੱਥੇ ਬੈਠੇ, ਇਹਨੂੰ ਕੋਈ ਹੋ ਜੇ ਤੇ ਫੇਰ ਅਸੀਂ ਇੱਥੇ ਸਾਡਾ ਜ਼ਿੰਮੇਵਾਰ।
ਇਹ ਆ ਮੈਂ ਕੈਮਰਾਮੈਨ ਨੂੰ ਕਹੂੰ ਤਸਵੀਰ ਦਿਖਾਓ ਜੀ। ਇਹਨੇ ਦਿਲ ਦਾ
ਦਿਮਾਗੀ।
ਤੇ ਕੋਈ ਜੇ ਲੋੜ ਪੈ ਗਈ ਕੋਈ ਦਵਾਈ ਦੀ?
ਉਹ ਕਿੱਥੋਂ ਲੈਣੀ ਹੈ?
ਕਿੱਥੋਂ ਲੈਣੀ ਪਾਣੀ
ਉਹ ਪਹਿਲਾਂ ਜਿਹੜੀ ਸਾਡੇ ਕੋਲ ਹੈਗੀ ਆ, ਜਿਹੜੀਆਂ ਦੋ ਟਾਈਮ ਅਸੀਂ ਇਹਨੂੰ ਗੋਲੀਆਂ ਦਿੰਦੇ ਦਿਮਾਗ ਦੀਆਂ, ਅਸੀਂ ਹੁਣ ਵੇਖ ਕੇ ਆਪਣਾ ਤੇ ਕੱਲ ਦੀ ਇੱਕ ਟਾਈਮ ਕਰਤੀ ਆ ਵੀ ਸਾਡਾ ਟਾਈਮ ਨਿਕਲ ਜੇ। ਹੁਣ ਸਾਡੇ ਰਿਸ਼ਤੇਦਾਰ ਆ ਕੋਈ, ਉਹ ਵੀ ਨਹੀਂ ਇਸ ਟਾਈਮ ਕੱਢ ਕੇ ਖੜ ਸਕਦਾ ਇੰਨੇ ਪਾਣੀ ਦੇ ਵਿੱਚੋਂ। ਸਾਡੇ ਪਾਰ ਪਾਣੀ ਇੰਨਾ ਅਜੇ ਵੀ ਸਾਡੇ ਘਰ ਖਲੋਤਾ, ਦੱਸਣ ਵਾਲੇ ਦੱਸਣੇ, 15 ਦਿਨ ਤੱਕ ਨਹੀਂ ਸਾਡਾ ਪਾਣੀ ਲੱਥਣਾ। ਤੇ ਸਾਡਾ ਇੱਕ ਦਾਣਾ ਨਹੀਂ ਖਾਣ ਨੂੰ ਬਚਿਆ ਕਿਤੇ। ਡੰਗਰਾਂ ਦੇ ਜਿਹੜੀ ਖਲ ਲਿਆਂਦੀ ਉਹ ਵੀ ਨਹੀਂ। ਅਸੀਂ ਆਪਣੇ ਬੱਚੇ ਲੈ ਕੇ ਭੱਜਣ ਦੀ ਕੀਤੀ, ਦੋ ਦੋ ਸੂਟ ਹੀ ਬਸ ਪਾਏ। ਸਾਨੂੰ ਪਾਣੀ ਨੌਮਣੀਆਂ ਉਹ ਸੜਕ ਦੇ ਉੱਤੋਂ ਨਹੀਂ ਲੰਘਣ ਦਿੱਤਾ ਪਾਣੀ ਨੇ।
ਵੀਰੇ, ਮੈਂ ਗੱਲ ਕਰਾਂਗੀ ਉਧਰ ਚੰਡੀਗੜ੍ਹ ਡੇਰਿਆਂ ਦੀ, ਠੀਕ ਹੈ, ਜਿਹੜੇ ਤੇ ਜ਼ਿਆਦਾ ਮਤਲਬ ਜਿਹੜੇ ਚਲੇ ਗਏ ਨੇ, ਠੀਕ ਹੈ, ਕੈਂਪ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰਾਂ ਦੇ ਕੋਲ, ਠੀਕ ਹੈ, ਉਹ ਤੇ ਠੀਕ ਨੇ, ਬਟ ਉੱਥੇ ਅਜੇ ਵੀ ਕਈ ਪਰਿਵਾਰ ਜਿਹੜੇ ਅੜੇ ਹੋਏ ਆ। ਮਾਰਨਿੰਗ ਟਾਈਮ ਜੇਕਰ ਆਪਾਂ ਗੱਲ ਕਰੀਏ, ਸਾਡੀ ਕਾਲ ਤੇ ਗੱਲ ਹੋਈ ਸੀਗੀ ਉਧਰ, ਤੇ ਉਹ ਕਹਿੰਦੇ ਨੇ ਕਿ ਸਵੇਰ ਦਾ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਨਾ ਤੇ ਉਹਨਾਂ ਕੋਲ ਕੋਈ ਫੂਡ ਹੈ ਤੇ ਨਾ ਉਹਨਾਂ ਦੇ ਕੋਲ ਪਾਣੀ ਹੈ।
ਠੀਕ ਹੈ, ਮਤਲਬ ਉਹ ਨਾ ਉਹਨਾਂ ਦੇ ਕੋਲ ਕੋਈ ਮੈਡੀਸਿਨ ਹੈ। ਸਵੇਰ ਦੇ ਉਹ ਮਤਲਬ ਉਧਰ ਹੀ ਬੈਠੇ ਹੋਏ ਨੇ, ਠੀਕ ਹੈ। ਕਿਸੇ ਪ੍ਰਕਾਰ ਦੀ ਕੋਈ ਉਧਰ ਬੋਟ ਨਹੀਂ ਗਈ, ਕੁਛ ਨਹੀਂ ਗਿਆ।
ਜੀ।
ਤੇ ਜੇ ਮੈਂ ਗੱਲ ਕਰਦੀ ਆ ਇਹਨਾਂ ਦੇ, ਗੱਲ ਕਰਦੇ ਨੇ ਕਿ ਆਟਾ ਦਾਲ ਜਿਹੜੀ ਸਕੀਮ ਸ਼ੁਰੂ ਕੀਤੀ ਸੀ, ਉਹ ਕੀਤੀ ਸੀਗੀ ਬਾਦਲ ਸਰਕਾਰ ਨੇ, ਠੀਕ ਹੈ। ਉਹੀ ਜਿਹੜੀ ਸਕੀਮ ਅਜੇ ਤੱਕ ਚੱਲਦੀ ਆ ਰਹੀ ਹੈ ਤੇ ਉਹੀ ਸਾਨੂੰ ਪ੍ਰੋਵਾਈਡ ਹੋ ਰਹੀ ਹੈ, ਠੀਕ ਹੈ। ਜਿਹੜੇ ਇੱਥੇ ਕੀ ਕਹਿ ਸਕਦੇ ਆਪਾਂ, ਜਿਹੜੇ ਲੋ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਠੀਕ ਹੈ, ਉਹਨਾਂ ਨੂੰ ਉਹੀ ਚੀਜ਼ ਅਜੇ ਤੱਕ ਜਿਹੜੀ ਆ ਪ੍ਰੋਵਾਈਡ ਹੋ ਰਹੀ ਹੈ। ਬਟ ਮੇਰੇ ਅਕੋਰਡਿੰਗਲੀ ਇਹਨਾਂ ਦੀ ਸਰਕਾਰ ਦੇ ਵਿੱਚ ਸਾਨੂੰ ਅਜੇ ਤੱਕ ਕੋਈ ਹੋਰ ਫੈਸਿਲਿਟੀ ਨਹੀਂ ਮਿਲੀ ਇੱਥੋਂ ਦੇ ਲੋਕਾਂ ਨੂੰ ਖਾਸ ਕਰਕੇ।
ਜੀ ਜੀ। ਤਾਂ ਜਿਹੜੇ ਲੋਕ ਨੇ ਉਹ ਸਿੱਧਾ ਸਿੱਧਾ ਇਹ ਆਖਦੇ ਨੇ ਵੀ ਆਮ ਆਦਮੀ ਪਾਰਟੀ ਨੇ ਭਾਈ ਹੈਲੀਕਾਪਟਰ ਦਿੱਤਾ ਪਰ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਰਾਹਤ ਭਰੀ ਖਬਰ ਆਈ ਪਰ ਇਹਨਾਂ ਨੂੰ ਉਹਦੇ ਨਾਲ ਕੋਈ ਰਾਹਤ ਨਹੀਂ ਆਈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕੀ ਟਿੱਪਣੀ ਕਰਦੇ ਹੋ? ਜੁੜੇ ਰਹੋ Safar Television ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।